ਯਾਦ ਕਰੋ 2 ਦਸੰਬਰ ਦਾ ਦਿਨ, ਉਸ ਦਿਨ ਕੀ ਹੋਇਆ ਸੀਗਾ? ਯਕਦਮ ਦਿਮਾਗ ਦੇ ਵਿੱਚ ਇੱਕ ਗੱਲ ਕਲਿੱਕ ਹੋ ਜਾਏਗੀ ਕਿ ਉਸ ਦਿਨ ਸਿੰਘ ਸਾਹਿਬਾਨ ਦਾ ਹੁਕਮ ਆਇਆ ਸੀਗਾ, ਆਦੇਸ਼ ਆਇਆ ਸੀਗਾ। ਅਕਾਲੀਆਂ ਨੂੰ, ਖਾਸ ਤੌਰ ਤੇ ਕਹਿ ਲਓ ਕਿ ਬਾਦਲ ਫੈਮਿਲੀ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਇੱਕ ਇਤਿਹਾਸਕ ਤਨਖਾਹ ਲੱਗੀ ਸੀਗੀ। ਪਰ 2 ਤੋਂ 12 ਤੱਕ ਇਹਨਾਂ 10 ਦਿਨਾਂ ਦੇ ਦਰਮਿਆਨ ਬਹੁਤ ਕੁਝ ਹੋਇਆ। ਕੁਝ ਤੁਸੀਂ ਡਿੱਠਾ ਹੋਏਗਾ, ਕੁਝ ਤੁਸੀਂ ਸੁਣਿਆ ਪੜ੍ਹਿਆ ਹੋਏਗਾ, ਪਰ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਸਾਡੇ ਕੋਲੋਂ ਅਣਡਿੱਠੀਆਂ ਰਹਿ ਜਾਂਦੀਆਂ, ਅਣਸੁਣੀਆਂ ਰਹਿ ਜਾਂਦੀਆਂ। ਅਸੀਂ ਪੜਾਅ ਦਰ ਪੜਾਅ ਇਹਨਾਂ ਚੀਜ਼ਾਂ ਵੱਲ ਆਵਾਂਗੇ। ਕੁਝ ਡਿੱਠੀਆਂ, ਕੁਝ ਅਣਡਿੱਠੀਆਂ, ਕੁਝ ਸੁਣੀਆਂ, ਕੁਝ ਅਣਸੁਣੀਆਂ। ਤਾਂ ਸ਼ੁਰੂਆਤ ਜੇ ਆਪਾਂ ਦੇਖੀਏ ਤਾਂ ਸਭ ਤੋਂ ਵੱਡੀ ਇੱਕ ਬੁਝਾਰਤ ਜਿਹੜੀ ਮੈਨੂੰ ਨਜ਼ਰ ਆਈ ਕਿ ਸੁਖਬੀਰ ਸਿੰਘ ਬਾਦਲ ਮੌਨ ਨੇ, ਬਿਲਕੁਲ ਮੌਨੀ, ਜਦ ਕਿ ਦੂਸਰੇ ਪਾਸੇ ਚਾਹੇ ਦਲਜੀਤ ਸਿੰਘ ਜੀ ਚੀਮਾ ਹੋਣ, ਚਾਹੇ ਬਿਕਰਮਜੀਤ ਸਿੰਘ ਮਜੀਠੀਆ ਹੋਣ, ਚਾਹੇ ਬਲਵਿੰਦਰ ਸਿੰਘ ਭੂੰਦੜ ਜਾਂ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਹੋਣ, ਉਹ ਬੋਲੇ ਨੇ ਤੇ ਖੂਬ ਬੋਲੇ ਨੇ। ਸੁਖਬੀਰ ਸਿੰਘ ਬਾਦਲ ਬਿਲਕੁਲ ਮੌਨ ਨੇ। ਕਿਤੇ ਨਾ ਕਿਤੇ ਦੁੱਖ, ਭਾਵਨਾਤਮਕ, ਵਿਚਾਰਕ ਪ੍ਰਵਾਹ ਉਹਨਾਂ ਦੇ ਚਿਹਰੇ ਤੋਂ ਝਲਕਦਾ ਹੈ। ਪਰ ਇਹ ਤੋਂ ਅੱਗੇ ਜੇ ਵਧੀਏ, ਜੋ ਫੈਸਲਾ ਆਇਆ, ਜੋ ਹੁਕਮ ਆਇਆ 2 ਦਸੰਬਰ ਵਾਲਾ, ਉਸ ਨੂੰ ਉਸ ਵੇਲੇ ਕੁਝ ਲੋਕਾਂ ਨੇ ਇਤਿਹਾਸਕ ਦੱਸਿਆ। ਇਹ ਵੀ ਕਿਹਾ ਕਿ ਸਿੰਘ ਸਾਹਿਬਾਨ ਨੇ ਪੰਥ ਦੀ, ਕੌਮ ਦੀ ਉਮੀਦ ਦੀ ਲੱਜ ਰੱਖੀ ਆ। ਬਹੁਤ ਮਤਲਬ ਕਿ ਪ੍ਰੇਜ਼ ਕੀਤੀ ਗਈ। ਪਰ ਮੈਂ ਜਿਵੇਂ ਕਿਹਾ ਕਿ 2 ਤੋਂ 12 ਇਹ ਸਫ਼ਰ ਛੋਟਾ ਹੀ ਸੀ, ਪਰ ਘਟਨਾਵਾਂ ਬਹੁਤ ਵਾਪਰ ਗਈਆਂ। ਨਰਾਇਣ ਸਿੰਘ ਚੌੜਾ ਅਟੈਕ ਕਰਦਾ, ਫੜਿਆ ਜਾਂਦਾ, ਉਹਦੇ ਤੇ ਇੱਕ ਵਿਵਾਦ ਹੈ। ਕੋਈ ਕਹਿੰਦਾ ਜੀ ਕਿ CCTV ਸਿਲੈਕਟਿਵਲੀ ਇਹਨਾਂ ਨੇ ਰਿਲੀਜ਼ ਕੀਤੀ ਹੈ ਬਿਕਰਮਜੀਤ ਮਜੀਠੀਆ ਹੋਰਾਂ ਨੇ, ਉਹ ਤੇ ਧਾਮੀ ਨੂੰ ਵੀ ਮਿਲਿਆ ਸੀ। ਧਾਮੀ ਸਾਹਿਬ ਕਹਿੰਦੇ ਕਿ ਮੈਨੂੰ 100 ਬੰਦੇ ਮਿਲਦੇ ਆ, ਫਿਰ ਕਹਿੰਦੇ ਜੀ ਮਿਲਿਆ ਸੀ ਪਰੰਤੂ ਮੈਂ ਜਾਣਦਾ ਨਹੀਂ। ਪੁਲਿਸ ਵਾਲੇ ਕੋਰਟ 'ਚ ਕਹਿੰਦੇ ਕਿ ਸਾਨੂੰ ਇਹ CCTV ਪੂਰੀ ਦਿੰਦੇ ਨਹੀਂ, ਇਹ ਕਹਿੰਦੇ ਜੀ ਉਹ ਲੈ ਗਏ ਆ। ਮਤਲਬ ਕਿ ਬਹੁਤ ਕੁਝ ਚੱਲ ਰਿਹਾ ਹੈ।
ਮਾਨ ਸਾਹਿਬ ਦਾ ਵੀ ਬਿਆਨ ਆ ਜਾਂਦਾ ਹੈ। ਇਸ ਸਾਰੇ ਵਰਤਾਰੇ ਨੂੰ ਆਪਾਂ ਥੋੜਾ ਜਿਹਾ ਰਾਈਟ ਆਫ ਕਰ ਦਈਏ, ਹਟਾ ਦਈਏ ਇੱਕ ਵਾਰੀ ਆਪਾਂ ਇਸ ਵਿਚਾਰ ਚਰਚਾ ਦੇ ਵਿੱਚੋਂ, ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੋ ਫੈਸਲਾ ਬਹੁਤ ਸਲਾਹਿਆ ਗਿਆ ਸ਼ੁਰੂਆਤ ਦੇ ਵਿੱਚ, ਉਹਦੇ 'ਚ ਅੱਗੇ ਜਾ ਕੇ ਕੁਝ ਚੀਜ਼ਾਂ ਜਿਹੜੀਆਂ ਨੇ ਨਾ, ਉਹ ਤੁਹਾਡੀ ਦ੍ਰਿਸ਼ਟੀ ਗੋਚਰ ਲਿਆਉਣੀਆਂ ਜ਼ਰੂਰੀ ਹੈ ਤਾਂ ਕਿ ਤੁਸੀਂ ਕਿਸੇ ਨਤੀਜੇ ਤੇ ਪਹੁੰਚ ਸਕੋ। ਸਭ ਤੋਂ ਵੱਡੀ ਗੱਲ ਕੀ ਹੋਈ, ਜਿਹੜੀ ਕਿ ਮੈਂ ਦੇਖਿਆ ਸੋਸ਼ਲ ਮੀਡੀਆ ਤੇ ਵੀ ਬਹੁਤ ਹੀ ਜ਼ਿਆਦਾ ਡਿਬੇਟੇਬਲ ਨਹੀਂ ਬਣੀ, ਉਹ ਇਹ ਸੀ ਕਿ ਭਾਈ ਇੱਕ ਖਿਤਾਬ ਪ੍ਰਕਾਸ਼ ਸਿੰਘ ਬਾਦਲ ਕੋਲੋਂ ਵਾਪਸ ਲਿਆ ਗਿਆ। ਖਿਤਾਬ ਇੱਕ ਨਹੀਂ ਸੀ ਸਰ, ਖਿਤਾਬ ਦੋ ਸਨ, ਇੱਕ ਫਖਰੇ ਕੌਮ, ਇੱਕ ਪੰਥ ਰਤਨ। ਠੀਕ ਹੈ ਜੀ, 11 ਦਸੰਬਰ 2011 ਨੂੰ ਦਿੱਤਾ ਫਖਰੇ ਕੌਮ ਜਿਹੜਾ ਖਿਤਾਬ ਸੀ ਉਹ ਵਾਪਸ ਲੈ ਲਿਆ ਜਾਂਦਾ, ਪੰਥ ਰਤਨ ਰਹਿ ਗਿਆ। ਜਿਹੜਾ ਰਹਿ ਗਿਆ ਉਹ ਤੇ ਕਿਸੇ ਨੂੰ ਚਿੱਤ ਚੇਤੇ ਨਹੀਂ, ਜਿਹੜਾ ਨਾਲੋਂ ਲਹਿ ਗਿਆ ਉਹਦੀ ਚਰਚਾ ਜ਼ਿਆਦਾ ਹੋ ਗਈ। ਚਲੋ ਇਹ ਵੀ ਫੈਸਲਾ ਅਕਾਲ ਤਖਤ ਸਾਹਿਬ ਤੋਂ ਆਇਆ ਤਾਂ ਠੀਕ ਹੈ, ਪਰ ਦੂਜੇ ਪਾਸੇ ਕੀ ਹੋਇਆ ਕਿ ਕੁਝ ਚੀਜ਼ਾਂ ਐਸੀਆਂ ਹੋਈਆਂ ਕਿ ਫ਼ਸੀਲ ਤੋਂ ਜੋ ਆਦੇਸ਼ ਪੜ੍ਹਿਆ ਜਾਂਦਾ ਹੈ ਸਿੰਘ ਸਾਹਿਬਾਨ ਵੱਲੋਂ, ਉਹ ਕਹਿ ਲਓ ਕਿ ਬਈ ਬਸ ਲੋਹੇ ਤੇ ਲੀਕ ਆ, ਮਿਟ ਨਹੀਂ ਸਕਦਾ। ਪਰ ਸਕੱਤਰੇਤ ਦੇ ਵਿੱਚ ਜਾ ਕੇ, ਯਾਨੀ ਫ਼ਸੀਲ ਤੋਂ ਸਕੱਤਰੇਤ ਤੱਕ ਦਾ ਜਿਹੜਾ ਸਫ਼ਰ ਤੈਅ ਹੋਇਆ ਇਹਨਾਂ ਹੁਕਮਾਂ ਦਾ, ਬਹੁਤ ਕੁਝ ਬਦਲ ਗਿਆ ਜੀ, ਬਹੁਤ ਕੁਝ ਬਦਲ ਗਿਆ। ਸਭ ਤੋਂ ਵੱਡੀ ਗੱਲ ਕਿ 2 ਤਾਰੀਖ ਨੂੰ ਇਹ ਕਿਹਾ ਗਿਆ ਕਿ 3 ਦਿਨ ਦੇ ਅੰਦਰ ਅੰਦਰ ਅਸਤੀਫੇ ਤੇ ਫੈਸਲਾ ਹੋ ਜਾਣਾ ਚਾਹੀਦਾ ਹੈ, ਹੋ ਜਾਣਾ ਚਾਹੀਦਾ। ਪਰ ਅਗਾਂਹ ਆ ਕੇ 6-7 ਨੂੰ ਚਰਚਾ ਚੱਲਦੀ ਹੈ, ਜਦ ਕਿ ਉਦੋਂ ਤੱਕ ਮੀਟਿੰਗ ਵਗੈਰਾ ਸਭ ਕੁਝ ਹੋ ਚੁੱਕਾ ਸੀ, ਬਿਆਨਾਤ ਆ ਰਹੇ ਸਨ। ਉਦੋਂ ਕਿਹਾ ਜਾਂਦਾ ਕਿ ਮੋਹਲਤ ਮਿਲ ਗਈ ਹੈ ਜੀ। ਹੁਣ 3 ਦਿਨ ਦਾ ਆਦੇਸ਼, ਪਰ ਮੋਹਲਤ ਜਿਹੜੀ ਹੈ ਉਹਦੇ ਤੇ ਵੀ ਕਿਤੇ ਨਾ ਕਿਤੇ ਦੁਵਿਧਾ ਹੈ। ਕਿਤੇ ਕਿਹਾ ਜਾ ਰਿਹਾ ਕਿ 15 ਦਿਨ ਦੀ ਮਿਲੀ ਹੈ, ਕਿਤੇ ਕਿਹਾ ਜਾ ਰਿਹਾ 20 ਦਿਨ ਦੀ ਮਿਲੀ ਹੈ। ਉਹ ਕਿੱਥੇ ਮਿਲੀ ਹੈ, ਕਿਸ ਤਰ੍ਹਾਂ ਮਿਲੀ ਹੈ, ਉਹ ਕੋਈ ਦਸਤਾਵੇਜ਼ ਜਨਤਕ ਤੇ ਹੈ ਨਹੀਂ ਹੈ। ਔਰ ਸਭ ਤੋਂ ਵੱਡੀ ਗੱਲ ਕਿ ਸਿੱਖ ਮਾਮਲਿਆਂ ਦੇ ਮਾਹਰ ਕਹਿ ਰਹੇ ਆ ਕਿ ਜੋ ਆਦੇਸ਼ ਹੋ ਜਾਂਦਾ ਹੈ ਉਹਦੇ 'ਚ ਤਰਮੀਮ ਦੀ ਗੁੰਜਾਇਸ਼ ਨਹੀਂ ਰਹਿੰਦੀ। ਮੈਂ ਜਿਵੇਂ ਕਿਹਾ ਕਿ ਉਹ ਤਾਂ ਲੋਹੇ ਤੇ ਲੀਕ ਹੁੰਦਾ। ਫਿਰ ਇੱਕ ਹੋਰ ਚੀਜ਼ ਦੇਖੋ ਤੁਸੀਂ, 11,000 ਦੇਗ, ਮਤਲਬ ਕਿ ਜਿੱਦਾਂ ਆਪਾਂ ਕਹਿ ਲਓ ਨਾ ਕਿ ਬਈ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣੀ ਹੁੰਦੀ ਹੈ, ਉਹਦਾ 11,000 ਰੁਪਏ ਜਿਹੜਾ ਯਾਨੀ ਗੁਰੂ ਕੀ ਗੋਲਕ 'ਚ ਪਾਉਣ ਦਾ ਜ਼ਿਕਰ ਸੀਗਾ। ਪਰ ਬਾਅਦ ਦੇ ਵਿੱਚ ਕਹਿੰਦੇ ਆ ਕਿ ਸੇਵਾ ਪੂਰੀ ਹੋਣ ਤੇ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਕਹਿ ਲਓ ਕਿ ਜ਼ਿਕਰ ਗਾਇਬ ਹੋ ਗਿਆ। ਯਾਨੀ ਫ਼ਸੀਲ ਤੋਂ ਸੈਕਟਰੀਏਟ ਤੱਕ, ਸਕੱਤਰੇਤ ਤੱਕ ਜੋ ਚੀਜ਼ਾਂ ਗਈਆਂ, ਬਦਲਦੀਆਂ ਗਈਆਂ। ਹੁਣ ਜੇ ਆਪਾਂ ਅਸਤੀਫਿਆਂ ਵਾਲੀ ਗੱਲ ਤੇ ਆ ਜਾਈਏ ਤਾਂ ਤੁਸੀਂ ਦੇਖੋ ਕਿ ਵਰਕਿੰਗ ਕਮੇਟੀ ਦੀ ਮੀਟਿੰਗ 4 ਨੂੰ ਹੋ ਜਾਂਦੀ ਹੈ, ਮੋਹਲਤ ਦੀ ਗੱਲ 6-7 ਨੂੰ ਜਾ ਕੇ ਹੁੰਦੀ ਹੈ। ਮੋਹਲਤ ਤੇ ਕੋਈ ਵੀ ਸਿੰਘ ਸਾਹਿਬ ਹਾਲੇ ਤੱਕ ਖੁੱਲ੍ਹ ਕੇ ਨਹੀਂ ਬੋਲੇ। ਹੁਣ ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਕਿ ਇਸ ਦਰਮਿਆਨ ਅਕਾਲੀ ਦਲ ਵੱਲੋਂ ਇਲੈਕਸ਼ਨ ਲੜਨ ਦਾ ਵੀ ਐਲਾਨ ਹੋ ਜਾਂਦਾ ਹੈ। ਹੁਣ ਇਸ ਤੋਂ ਵੀ ਅਗਲੀ ਗੱਲ ਕਿ ਜਿਹੜੇ ਬਾਗੀ ਸੀਗੇ, ਸੁਧਾਰਵਾਦੀ ਸੀਗੇ, ਉਹਨਾਂ ਨੇ ਆਪਣਾ ਚੁੱਲ੍ਹਾ ਸਮੇਟ ਲਿਆ। ਜਥੇਦਾਰ ਸਾਹਿਬਾਨ ਕਹਿ ਰਹੇ ਸਨ, ਸਿੰਘ ਸਾਹਿਬਾਨ ਕਹਿ ਰਹੇ ਸਨ ਕਿ ਆਪੋ ਆਪਣੇ ਜਿਹੜੇ ਅੱਡ ਚੁੱਲ੍ਹੇ ਸਮੇਟੋ। ਵੈਸੇ ਇੱਥੇ ਵੀ ਇੱਕ ਬੜਾ ਕਹਿ ਲਓ ਕਿ ਗੁੰਝਲਦਾਰ ਨੁਕਤਾ ਹੋ ਜਾਂਦਾ ਹੈ ਸਭ ਕਿ ਕੀ ਅੱਡ ਚੁੱਲ੍ਹਾ ਸਿਰਫ ਸੁਧਾਰਵਾਦੀ ਅਕਾਲੀਆਂ ਦਾ ਹੈ ਜਾਂ ਜਿਹੜੇ ਦੂਸਰੇ ਅਕਾਲੀ ਦਲ ਆਪੋ ਆਪਣਾ ਚੁੱਲ੍ਹਾ ਬਣਾਈ ਬੈਠੇ, ਕੀ ਉਹਨਾਂ ਤੇ ਵੀ ਲਾਗੂ ਹੁੰਦਾ ਹੈ? ਇਹ ਵੀ ਇੱਕ ਕਹਿ ਲਓ ਕਿ ਵੱਖਰਾ ਪ੍ਰਸ਼ਨ ਹੋ ਗਿਆ। ਹੁਣ ਇੱਧਰ ਫੇਰ ਵਾਪਸ ਆਉਂਦੇ ਆ ਕਿ ਅਸਤੀਫਿਆਂ ਦਾ ਜਿੱਥੋਂ ਤੱਕ ਜ਼ਿਕਰ ਹੈ ਕਿ ਕੀ ਜਿਹੜੇ ਉਹ ਸੁਧਾਰਵਾਦੀ ਲਹਿਰ ਵਾਲੇ ਆ, ਜਿਹੜੇ ਕਿ ਬੀਤੇ ਦਿਨੀ ਖੁਦ ਮਿਲ ਕੇ ਵੀ ਆਏ ਆ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਨੂੰ ਸ਼ਾਇਦ, ਕਿ ਉਹ ਤਾਂ ਏਕੇ ਵਾਸਤੇ ਤਤਪਰ ਹੋ ਗਏ ਆ, ਪਰ ਜੋ ਮਤਲਬ ਅਸਤੀਫੇ ਵਗੈਰਾ ਜਾਂ ਫਿਰ ਕਹਿ ਲਓ ਕਿ ਸੰਗਠਨਾਤਮਕ ਤੌਰ ਤੇ ਤਬਦੀਲੀ ਆਉਣੀ ਹੈ, ਉਹਦੇ ਅਮਲ ਤੋਂ ਪਹਿਲਾਂ, ਯਾਨੀ ਉਹ ਅਮਲ ਨਹੀਂ ਹੋਏਗਾ ਤਾਂ ਏਕਾ ਹੋਏਗਾ ਕਿਸ ਤਰ੍ਹਾਂ? ਕਿਉਂਕਿ ਦੋਨਾਂ ਹੀ ਧਿਰਾਂ ਦੇ ਵਿੱਚ ਮਨ ਮੁਟਾਵ ਜਿਹੜਾ ਹੈ, ਫਰਕ ਹੈ ਜਿਹੜਾ, ਉੱਥੇ ਸਾਫ਼ ਦਿਖਾਈ ਦਿੰਦਾ ਹੈ ਨਾ। ਤਾਂ ਯਾਨੀ ਇੱਕ ਧਿਰ ਨੇ ਇਨ ਬਿਨ ਲਾਗੂ ਕਰ ਲਿਆ, ਇੱਕ ਧਿਰ ਨੂੰ ਹਾਲੇ ਮੋਹਲਤ ਹੈ। ਮੋਹਲਤ ਖਤਮ ਹੋਣ ਤੋਂ ਬਾਅਦ ਭਰਤੀ ਜਿਹੜੀ ਹੋਣੀ ਹੈ, ਉਹ ਭਰਤੀ ਕਿਸ ਤਰ੍ਹਾਂ ਹੋਣੀ ਹੈ, ਇਹ ਵੀ ਇੱਕ ਵੱਡਾ ਪ੍ਰਸ਼ਨ ਹੈ। ਔਰ ਸਭ ਤੋਂ ਵੱਡੀ ਗੱਲ ਕਿ ਜੇ ਆਪਾਂ ਦੇਖੀਏ, ਅਕਾਲ ਤਖਤ ਸਾਹਿਬ ਦੀ ਫ਼ਸੀਲ ਤੋਂ ਐਲਾਨ ਕੀਤਾ ਗਿਆ ਇੱਕ ਕਮੇਟੀ ਦਾ ਕਿ ਇਸ ਸਾਰੇ ਸੰਗਠਨਾਤਮਕ ਤਬਦੀਲੀ ਵਾਲੇ ਪ੍ਰੋਗਰਾਮ ਨੂੰ ਵਾਚ ਕਰੇਗੀ, ਨਿਗਰਾਨੀ ਦੇਵੇਗੀ ਜਾਂ ਅਗਵਾਈ ਦੇਵੇਗੀ ਇੱਕ ਕਮੇਟੀ, 6 ਮੈਂਬਰੀ ਕਮੇਟੀ।
ਪਰ ਜਦੋਂ ਐਲਾਨ ਕੀਤਾ ਗਿਆ ਸੀਗਾ, ਉਦੋਂ ਕਿਰਪਾਲ ਸਿੰਘ ਬਡੂੰਗਰ ਹੋਰਾਂ ਦਾ ਨਾਂ ਜਿਹੜਾ ਸੀਗਾ ਉਹ ਸ਼ਾਮਲ ਨਹੀਂ ਸੀਗਾ। ਇਹ ਵੀ ਨਾਮ ਜਿਹੜਾ ਹੈ ਉਹ ਸਕੱਤਰੇਤ ਦੀਆਂ ਪੱਤਰਿਕਾਵਾਂ 'ਚ ਅੰਕਿਤ ਹੋ ਜਾਂਦਾ ਹੈ ਜਾ ਕੇ। ਮਤਲਬ 6 ਮੈਂਬਰੀ ਕਮੇਟੀ ਜਿਹੜੀ ਹੈ ਉਹ ਫਿਰ 7 ਮੈਂਬਰੀ ਕਮੇਟੀ 'ਚ ਤਬਦੀਲ ਹੋ ਜਾਂਦੀ ਹੈ। ਮੈਂਬਰਾਂ ਤੁਹਾਨੂੰ ਪਤਾ ਹੀ ਹੈ, ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਜਿਹੜੇ ਮੁਖੀ ਹੋਣਗੇ ਕਮੇਟੀ ਦੇ, ਇਕਬਾਲ ਸਿੰਘ ਝੁੰਦਾ, ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਸਿੰਘ ਇਆਲੀ, ਸੰਤਾ ਸਿੰਘ ਉਮੈਦਪੁਰੀ ਤੇ ਬੀਬੀ ਸਤਵੰਤ ਕੌਰ ਜੀ। ਇਹਨਾਂ ਦੇ ਵਿੱਚੋਂ ਤਿੰਨ ਐਸੇ ਨੇ ਜੋ ਬੇਅਮਰਤੀਏ ਨੇ। ਉਹ ਕਿਹੜੇ ਆ, ਉਹ ਆਪ ਹੀ ਤੁਸੀਂ ਵਿੱਚੋਂ ਛਾਂਟ ਲੈਣਾ। ਇਹ ਤਿੰਨ ਕਮੇਟੀ ਮੈਂਬਰ ਬੇਅਮਰਤੀਏ ਨੇ। ਜਦ ਕਿ ਤੁਸੀਂ ਦੇਖਿਆ ਹੋਣਾ ਕਿ ਜਿਸ ਦਿਨ ਫ਼ਸੀਲ ਤੋਂ ਸਜ਼ਾ ਸੁਣਾਈ ਜਾ ਰਹੀ ਸੀ, ਮਨਪ੍ਰੀਤ ਬਾਦਲ ਅਤੇ ਮਨਜਿੰਦਰ ਸਿੰਘ ਸਿਰਸਾ ਨੂੰ ਅੱਡ ਕਰ ਦਿੱਤਾ ਗਿਆ ਸੀ ਕਿਉਂਕਿ ਉਹ ਪਤਿਤ ਸਨ। ਹੁਣ ਇੱਥੇ ਵੀ ਸਵਾਲ ਪੈਦਾ ਹੋਏਗਾ ਕਿ ਇਹਨਾਂ ਕੁਝ ਕਮੇਟੀ ਮੈਂਬਰਾਂ ਚੋਂ ਇੱਕ ਕਮੇਟੀ ਮੈਂਬਰ ਤੇ ਤੁਸੀਂ ਅਕਸਰ ਦੇਖਿਆ ਹੋਏਗਾ ਲੁਧਿਆਣੇ ਜ਼ਿਲ੍ਹੇ ਤੋਂ ਕਿ ਉਹ ਵੀ ਦਾੜ੍ਹੀ ਰੰਗਦੇ ਆ। ਹਾਲਾਂਕਿ ਨਿੱਜੀ ਮਾਮਲੇ ਹੁੰਦੇ, ਪਰ ਧਰਮ ਦੇ ਮਾਮਲਿਆਂ 'ਚ ਇਸ ਤਰ੍ਹਾਂ ਦੀਆਂ ਮਿਸਾਲਾਂ ਦੇਣੀਆਂ ਜਿਹੜੀਆਂ ਨੇ ਉਹ ਜ਼ਰੂਰੀ ਹੋ ਜਾਂਦੀਆਂ। ਤਾਂ ਖੈਰ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਪ੍ਰਸ਼ਨ ਬਣ ਜਾਂਦਾ ਹੈ। ਹੁਣ ਜਿਹੜੀ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਹਾਲੇ ਤੱਕ ਉਹਨਾਂ ਨੇ ਜੋ ਆਦੇਸ਼ ਹੋਇਆ ਉਹਦੇ ਮੁਤਾਬਕ ਅਸਤੀਫਾ ਤੇ ਦਿੱਤਾ ਹੋਇਆ, ਠੀਕ ਹੈ, ਪ੍ਰਵਾਨ ਨਹੀਂ ਹੋਇਆ, ਉਹਦੇ ਵਾਸਤੇ ਤੇ ਮੋਹਲਤ ਹੈ, ਪਰ ਉਹਨਾਂ ਦੀ ਜਿਹੜੀ ਤਨਖਾਹ ਸਮਾਪਤੀ ਹੈ ਜਿਹੜੀ ਕਿ 12 ਤਰੀਕ ਨੂੰ ਹੋ ਗਈ, 13 ਨੂੰ ਉਹਨਾਂ ਦੀ ਅਕਾਲ ਤਖਤ ਸਾਹਿਬ ਤੇ ਅਰਦਾਸ ਜਿਹੜੀ ਹੈ ਉਹ ਰੱਖ ਦਿੱਤੀ ਗਈ ਹੈ। ਇੱਥੇ ਵੀ ਸਵਾਲ ਹੈ ਕਿ ਜਦੋਂ ਤੱਕ ਹਾਲੇ ਪੂਰੇ ਦਾ ਪੂਰਾ ਫੈਸਲਾ ਲਾਗੂ ਨਹੀਂ ਹੋਇਆ, ਹੁਕਮ ਲਾਗੂ ਨਹੀਂ ਹੋਇਆ, ਉਦੋਂ ਪਹਿਲਾਂ ਕੀ ਇਹ ਠੀਕ ਹੈ? ਇਹ ਇੱਕ ਧਾਰਮਿਕ ਮਾਹਰਾਂ ਦਾ ਮਾਮਲਾ ਹੈ, ਉਹ ਇਸ ਤੇ ਵਿਚਾਰ ਕਰ ਸਕਦੇ, ਵਿਚਾਰ ਦੇ ਸਕਦੇ ਆ। ਪਰ ਜੋ ਅਸੀਂ ਦੇਖ ਰਹੇ ਹਾਂ ਕਿ ਔਨ ਰਿਕਾਰਡ ਚੀਜ਼ਾਂ ਆਈਆਂ, ਕਿਉਂਕਿ ਅਸੀਂ ਸਮਝਦੇ ਹਾਂ ਕਿਸੇ ਵੀ ਧਰਮ ਦੇ ਵਿੱਚ ਸਾਡਾ ਬਹੁਤਾ ਦਖਲ ਨਹੀਂ ਹੋਣਾ ਚਾਹੀਦਾ, ਪਰ ਜੋ ਚੀਜ਼ਾਂ ਪਬਲਿਕ ਡੋਮੇਨ ਚ ਆਉਂਦੀਆਂ ਨੇ, ਲੋਕਾਂ ਨਾਲ ਜੁੜੀਆਂ ਹੁੰਦੀਆਂ ਨੇ, ਜਾਂ ਜੋ ਚੀਜ਼ਾਂ ਸਿਆਸਤ ਨੂੰ ਪ੍ਰਭਾਵਿਤ ਕਰਦੀਆਂ, ਅਸੀਂ ਉਹਨਾਂ ਤੇ ਟੀਕਾ ਟਿੱਪਣੀ ਕਰਨ ਦੀ ਖੁੱਲ੍ਹ ਲੈਣ ਦੀ ਗੁਜ਼ਾਰਿਸ਼ ਕਰ ਸਕਦੇ ਹਾਂ ਕਿ ਸਾਨੂੰ ਇੰਨੀ ਕੁ ਖੁੱਲ੍ਹ ਤੇ ਜ਼ਰੂਰ ਦਿੱਤੀ ਜਾਣੀ ਚਾਹੀਦੀ ਹੈ। ਖੈਰ, ਇਹ ਹੁਣ ਇੱਕ ਹੋਰ ਮਾਮਲਾ ਜਿਹੜਾ ਇਹਦੇ 'ਚ ਮੈਂ ਆਖਰੀ ਨੁਕਤਾ ਜਿਹੜਾ ਸ਼ਾਮਲ ਕਰਨ ਜਾ ਰਿਹਾ, ਇਹ ਵੀ ਅਹਿਮ ਹੋ ਜਾਂਦਾ ਹੈ। ਸਭਨਾਂ ਨੂੰ ਤੁਹਾਨੂੰ ਯਾਦ ਹੋਏਗਾ ਕਿ ਸਾਬਕਾ ਜਥੇਦਾਰਾਂ ਦਾ ਸਪਸ਼ਟੀਕਰਨ ਲਿਆ ਗਿਆ।
ਜਿਹਦੇ ਵਿੱਚ ਡੇਰਾ ਮੁਖੀ ਨੂੰ ਦਿੱਤੀ ਮਾਫੀ ਸਭ ਤੋਂ ਕਹਿ ਲਓ ਕਿ ਅਹਿਮ ਮੁੱਦਾ ਸੀ, ਉਹਦੇ ਵਿੱਚ ਉਹ ਮੰਨੇ ਨਹੀਂ। ਉਹਨਾਂ ਦਾ ਸਪਸ਼ਟੀਕਰਨ ਜਿਹੜਾ ਹੈ ਉਹ ਕਹਿ ਲਓ ਕਿ ਪ੍ਰਵਾਨ ਨਹੀਂ ਕੀਤਾ ਗਿਆ। ਠੀਕ ਹੈ ਜੀ, ਮਤਲਬ ਕਿ ਇਹਨਾਂ ਦਾ ਫੈਸਲਾ ਜਿਹੜਾ ਇਹ ਸੀਗਾ ਸਿੰਘ ਸਾਹਿਬਾਨ ਦਾ ਕਿ ਇਹਨਾਂ ਦਾ ਜਿਹੜਾ ਜਵਾਬ ਹੈ ਤਸੱਲੀ ਬਖਸ਼ ਨਾ ਹੋਣ ਕਾਰਨ ਸਪਸ਼ਟੀਕਰਨ ਅਤੇ ਮਾਫੀ ਦਾ ਆਧਾਰ ਬਣਾ ਕੇ ਆਈ ਚਿੱਠੀ ਨੂੰ ਜਨਤਕ ਕੀਤਾ ਜਾਊਗਾ। ਫਿਰ ਕਮਾਲ ਦੀ ਗੱਲ ਇਹ ਆ ਕਿ ਤੁਸੀਂ ਦੇਖ ਲਓ, ਸ੍ਰੀ ਅਕਾਲ ਤਖਤ ਸਾਹਿਬ ਦੀ ਪੱਤਰਿਕਾ ਨੰਬਰ ਜਿਹੜੀ ਐੜਾ ਤੱਤਾ /207 ਰਾਹੀਂ ਇਹ ਆਦੇਸ਼ ਸਕੱਤਰੇਤ ਵੱਲੋਂ ਲਾਗੂ ਕਰਨਾ ਸੀਗਾ। ਠੀਕ ਹੈ ਜੀ, ਜਿਸ ਨੂੰ ਪੂਰਾ ਨਹੀਂ ਕੀਤਾ ਗਿਆ। ਜਦੋਂ ਤੱਕ ਅਸੀਂ ਇਹ ਗੱਲਬਾਤ ਰਿਕਾਰਡ ਕਰ ਰਹੇ ਹਾਂ, ਸੈਕਟਰੀਏਟ ਸ੍ਰੀ ਅਕਾਲ ਤਖਤ ਸਾਹਿਬ ਦਾ ਵੀ ਸਕੱਤਰੇਤ ਹੈ, ਜਿਵੇਂ ਸਰਕਾਰ ਦਾ, ਇਹ ਵੀ ਤੇ ਕੌਮ ਦੀ ਇੱਕ ਤਰ੍ਹਾਂ ਨਾਲ ਕਹਿ ਲਓ ਸੰਸਥਾ ਹੈ ਨਾ। ਜਿਸ ਤਰ੍ਹਾਂ ਸਰਕਾਰ ਦਾ ਸੈਕਟਰੀਏਟ ਹੁੰਦਾ ਹੈ, ਠੀਕ ਵੈਸਾ ਹੀ ਸੈਕਟਰੀਏਟ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ। ਅਕਾਲ ਤਖਤ ਸਾਹਿਬ ਦੇ ਸੈਕਟਰੀਏਟ ਤੋਂ ਹੁਣ ਤੱਕ ਇਸ ਹੁਕਮ ਦਾ ਵੀ ਪਾਲਨ ਨਹੀਂ ਹੋਇਆ ਸਰ। ਇਹ ਵੀ ਇੱਕ ਅਹਿਮ ਅਹਿਮ ਗੱਲ ਹੋ ਜਾਂਦੀ ਹੈ ਨਾ ਕਿ ਜਦੋਂ ਕਿਹਾ ਗਿਆ ਕਿ ਇਹਨਾਂ ਦੇ ਸਪਸ਼ਟੀਕਰਨ, ਮਾਫੀ ਵਾਲੀ ਚਿੱਠੀ ਤੇ ਆਦਿ ਉਹ ਸਭ ਕੁਝ ਜਨਤਕ ਕੀਤਾ ਜਾਊਗਾ, ਐਸਾ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਕੁਝ ਚੀਜ਼ਾਂ ਕਿਉਂ ਬਦਲੀਆਂ? ਇਸ ਕਿਉਂ ਦਾ ਜਵਾਬ ਤੁਸੀਂ ਵੀ ਲੱਭਣਾ, ਅਸੀਂ ਵੀ ਲੱਭਣ ਦਾ ਯਤਨ ਕਰਾਂਗੇ। ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਵਾਬ ਮਿਲ ਵੀ ਜਾਣਗੇ। ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।